ਗਾਇਕ ਬੀਰ ਸਿੰਘ ਕਹਿੰਦੇ ਹਨ ਕਿ ਮੈਂ ਆਸਟ੍ਰੇਲੀਆ ਤੋਂ ਸਿੱਧਾ ਹੀ ਸ਼੍ਰੀਨਗਰ ਪਹੁੰਚਿਆ ਸੀ। ਉੱਥੇ ਪਹੁੰਚ ਕੇ ਮੇਰਾ ਫੋਨ ਨੈਟਵਰਕ ਕੰਮ ਨਹੀਂ ਕਰ ਰਿਹਾ ਸੀ, ਜਿਸ ਕਰਕੇ ਮੈਨੂੰ ਸਮਾਗਮ ਬਾਰੇ ਸਹੀ ਜਾਣਕਾਰੀ ਨਹੀਂ ਮਿਲ ਸਕੀ। ਜਦੋਂ ਮੈਂ ਸਟੇਜ ਤੇ ਉੱਤੇ ਪਹੁੰਚਿਆ ਤਾਂ ਮੈਨੂੰ ਇਹ ਅਹਿਸਾਸ ਹੋਇਆ ਕਿ ਸਮਾਗਮ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੈ, ਤਾਂ ਮੈਂ ਉਸੇ ਹੀ ਸਮੇਂ ਆਪਣੀ ਗਲਤੀ ਨੂੰ ਮੰਨਿਆ ਤੇ ਇਕੱਤਰ ਹੋਏ ਲੋਕਾਂ ਤੋਂ ਮਾਫੀ ਵੀ ਮੰਗੀ। ਭਾਵੇਂ ਇਸ ਗੱਲ ਨੂੰ ਵੀ ਤੁਸੀਂ ਕਿਸੇ ਤਰੀਕੇ ਨਾਲ ਜਾਇਜ਼ ਨਹੀਂ ਠਹਿਰਾ ਸਕਦੇ, ਸਿਰਫ ਫੋਨ ਤੋਂ ਹੀ ਪਤਾ ਨਹੀਂ ਲੱਗਦਾ, ਉੱਥੇ ਕਿਸੇ ਨੇ ਰਿਸੀਵ ਕੀਤਾ ਹੋਣਾ ਹੈ, ਕਿਸੇ ਸਮਾਗਮ ਦੇ ਪ੍ਰਬੰਧਕ ਨਾਲ ਮੁਲਾਕਾਤ ਹੋਈ ਹੋਣੀ ਹੈ। ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਬੀਰ ਸਿੰਘ ਨੂੰ ਪਤਾ ਹੀ ਨਹੀਂ ਸੀ ਕਿ ਕਿਸ ਸਮਾਗਮ ਵਿੱਚ ਜਾ ਰਿਹਾ ਹੈ ਤੇ ਉੱਥੇ ਉਹ ਆਸਟ੍ਰੇਲੀਆ ਤੋਂ ਸਿੱਧਾ ਸ਼ਿਰਕਤ ਕਰਨ ਪਹੁੰਚ ਗਿਆ? ਕਿਸੇ ਨੇ ਉਸ ਨੂੰ ਦੱਸਿਆ ਹੀ ਨਹੀਂ ਕਿ ਸਮਾਗਮ ਕਿਸ ਤਰ੍ਹਾਂ ਦਾ ਹੈ, ਕੌਣ ਆਰਗੇਨਾਈਜ਼ ਕਰਾ ਰਿਹਾ ਹੈ, ਕਿਸ ਬਾਰੇ ਇਹ ਸਮਾਗਮ ਹੋ ਰਿਹਾ ਹੈ, ਤੇ ਉਹ ਸਿੱਧਾ ਆਸਟ੍ਰੇਲੀਆ ਤੋਂ ਸ਼੍ਰੀਨਗਰ ਪਹੁੰਚਿਆ ਤੇ ਸਟੇਜ ਤੇ ਜਾ ਚੜ੍ਹਿਆ। ਹਜਮ ਨਹੀਂ ਹੁੰਦਾ। ਖੈਰ, ਉਹਨਾਂ ਵੱਲੋਂ ਇਹ ਆਪਣਾ ਸਪਸ਼ਟੀਕਰਨ ਜਾਂ ਆਪਣਾ ਬਿਆਨ ਦਿੱਤਾ ਗਿਆ ਹੈ।